ਰਾਜਵੀਰ ਜਵੰਦਾ ਨੂੰ ਇਨਸਾਫ ਮਿਲ ਗਿਆ। ਜੇ ਤੁਸੀਂ ਵੀ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇਹ ਗੱਲ ਸੁਣ ਰਹੇ ਹੋ ਤਾਂ ਇੱਕ ਮਿੰਟ ਲਈ ਰੁਕੋ, ਕਿਉਂਕਿ ਇਸ ਵਾਇਰਲ ਵੀਡੀਓ ਦਾ ਅਸਲੀ ਸੱਚ ਅੱਜ ਅਸੀਂ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ। ਅੱਜ ਮੈਂ ਤੁਹਾਨੂੰ ਇੱਕ ਐਸੀ ਸੱਚੀ ਕਹਾਣੀ ਦੱਸਣ ਲੱਗਾ ਹਾਂ ਜੋ ਸਿਰਫ ਇੱਕ ਪਰਿਵਾਰ ਦਾ ਦਰਦ ਨਹੀਂ, ਸਗੋਂ ਸਾਡੇ ਸਿਸਟਮ ਦੀ ਹਕੀਕਤ ਵੀ ਦਿਖਾਉਂਦਾ ਆ। ਇੱਕ ਨੌਜਵਾਨ, ਇੱਕ ਘਰ ਦਾ ਸਹਾਰਾ, ਇੱਕ ਪਿਤਾ, ਇੱਕ ਪੁੱਤਰ ਸਿਰਫ ਇੱਕ ਹਾਦਸੇ ਵਿੱਚ ਸਾਡੀਆਂ ਅੱਖਾਂ ਦੇ ਸਾਹਮਣੇ ਚਲਾ ਗਿਆ। ਸੜਕਾਂ ਤੇ ਘੁੰਮਦੇ ਆਵਾਰਾ ਪਸ਼ੂ, ਟੁੱਟੀਆਂ ਸੜਕਾਂ, ਦੇਰ ਨਾਲ ਮਿਲਣ ਵਾਲਾ ਇਲਾਜ ਅਤੇ ਕਈ ਵਾਰ ਹਸਪਤਾਲਾਂ ਦੀ ਲਾਪਰਵਾਹੀ, ਇਹ ਸਭ ਮਿਲਾ ਕੇ ਹਰ ਸਾਲ ਹਜ਼ਾਰਾਂ ਘਰ ਉੱਜੜ ਰਹੇ ਨੇ। ਪਰ ਸਭ ਤੋਂ ਵੱਡਾ ਸਵਾਲ ਇਹ ਆ, ਜਦੋਂ ਜ਼ਿੰਮੇਵਾਰੀ ਲੈਣ ਦਾ ਸਮਾਂ ਆਉਂਦਾ ਆ ਤਾਂ ਕੋਈ ਅੱਗੇ ਕਿਉਂ ਨਹੀਂ ਆਉਂਦਾ, ਅਤੇ ਜਦੋਂ ਵੋਟਾਂ ਲੈਣ ਦਾ ਸਮਾਂ ਆਉਂਦਾ ਆ ਹਰ ਕੋਈ ਸਾਹਮਣੇ ਕਿਉਂ ਆ ਜਾਂਦਾ ਆ? ਰਾਜਨੀਤੀ ਦੇ ਸ਼ੋਰ ਵਿੱਚ ਅਕਸਰ Aam Aadmi ਦੀ ਆਵਾਜ਼ ਦੱਬ ਜਾਂਦੀ ਆ। ਹਰ ਸਾਲ ਮਾੜੀ ਪ੍ਰਬੰਧਕੀ ਅਤੇ ਲਾਪਰਵਾਹੀ ਕਾਰਨ ਲੱਖਾਂ ਲੋਕ ਆਪਣੀ ਜਾਨ ਗਵਾ ਦਿੰਦੇ ਨੇ। ਸੋਸ਼ਲ ਮੀਡੀਆ ਤੇ ਵੀ ਕੁਝ ਦਿਨ ਲਈ ਖਬਰ ਚੱਲਦੀ ਆ, ਪਰ ਥੋੜੇ ਸਮੇਂ ਬਾਅਦ ਸਭ ਕੁਝ ਫਿਰ ਤੋਂ ਪਹਿਲਾਂ ਵਰਗਾ ਹੋ ਜਾਂਦਾ ਆ। ਅਸੀਂ ਕਹਿੰਦੇ ਹਾਂ ਰਾਜਵੀਰ ਜਵੰਦਾ ਨੂੰ ਇਨਸਾਫ ਮਿਲਣਾ ਚਾਹੀਦਾ ਆ, ਪਰ ਸੱਚ ਇਹ ਆ ਅੱਜ ਤੱਕ ਇੱਥੇ ਕਿਸੇ ਨੂੰ ਵੀ ਕੋਈ ਇਨਸਾਫ ਨਹੀਂ ਮਿਲਿਆ। ਜੇ ਤੁਸੀਂ ਵੀ ਮੰਨਦੇ ਹੋ ਕਿ ਹਰ ਬੇਕਸੂਰ ਨੂੰ ਇਨਸਾਫ ਮਿਲਣਾ ਚਾਹੀਦਾ ਆ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਤੁਸੀਂ ਕੀ ਸੋਚਦੇ ਹੋ ਇਸ ਬਾਰੇ ਕਮੈਂਟ ਜ਼ਰੂਰ ਕਰਿਓ।